ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਬਾਈ? ਦੋ ਕੁ ਨਾ ਆਪਾਂ ਗੱਲਾਂ ਕਰਨੀਆਂ ਸੀਗੀਆਂ, ਹੋਰ ਕੋਈ ਬਾਹਲਾ ਆਪਾਂ ਸਿਆਣੇ ਨਹੀਂ ਗੇ ਇੰਨੇ, ਕੋਈ ਏਡੇ ਵਿਦਵਾਨ ਆ, ਵੈਸੇ ਨੋਰਮਲ ਜਿਹੀਆਂ ਗੱਲਾਂ। ਆਪਾਂ ਗੱਲ ਕਰਨੀ ਬਾਈ ਦਰਖਤਾਂ ਬਾਰੇ। ਸਿੱਧੀ ਤੁਹਾਨੂੰ ਸਪਸ਼ਟ ਜਿਹੀ ਗੱਲ ਦੱਸਦਾ ਵੀ ਦਰਖਤ ਨਾ ਬਾਈ, ਚਲੋ ਆਪਾਂ ਸਰਕਾਰਾਂ ਨੂੰ ਕਹਿੰਦੇ ਹਾਂ ਮਾੜਾ, ਚਲੋ ਸਿਸਟਮ, ਚਲੋ ਸਾਰਾ ਕੁਝ ਠੀਕ ਹੈ, ਮੰਨਦੇ ਹਾਂ, ਪਰ ਬਾਈ ਜਿਹੜਾ ਨੁਕਸਾਨ ਆਪਾਂ ਆਪ ਕਰਦੇ ਹਾਂ, ਤੁਹਾਨੂੰ ਮੈਂ ਦੱਸਦਾ। ਹੁਣ ਜਿਹੜੀ ਅੱਗ ਲਾਈ ਆ, ਲਾਉਂਦੇ ਆ, ਗੁੱਸਾ ਨਾ ਕਰਿਓ, ਝੋਨੇ ਵਾਲਾ ਏਰੀਆ ਸਭ ਤੋਂ ਜ਼ਿਆਦਾ ਅੱਗ ਲਾਉਂਦਾ, ਨਰਮੇ ਵਾਲਾ ਜਾਂ ਸਾਡੇ ਇੱਧਰ ਬਾਗਾਂ ਵਾਲੇ ਨਹੀਂ ਲਾਉਂਦੇ ਗੇ। ਅਤੇ ਝੋਨੇ ਵਾਲਾ ਫਿਰੋਜ਼ਪੁਰ, ਫਾਜ਼ਿਲਕਾ ਤੋਂ ਲੈ ਕੇ ਫਿਰੋਜ਼ਪੁਰ, ਅੰਮ੍ਰਿਤਸਰ ਤਾਈਂ ਬਈ ਮੈਂ ਸੜਕ 'ਤੇ ਗਿਆ, ਇੰਨੀ ਅੱਗ ਲੱਗੀ ਸੀ ਬਈ ਮੈਂ ਨਾ ਜੰਗਲਾਤ ਜਿੰਨਾ ਵੀ ਸਰਕਾਰ ਨੇ ਲਾਇਆ, ਨਵੀਂ ਸੜਕ ਨਾਲ ਲਾ ਲਿਓ ਵੀ ਐਡੇ ਐਡੇ ਦਰਖਤ ਬਣ ਗਏ, ਨਾਲੇ ਨਵੀਂ ਸੜਕ ਹੁਣੀ ਬਣੀ ਆ, ਉਹਨਾਂ ਨੇ ਨਹੀਂ ਕੋਈ ਕਸਰ ਛੱਡੀ। ਪਰ ਆਪਾਂ ਬਈ ਅੱਗ ਲਾਉਣ ਵਾਲੀ ਕੋਈ ਕਸਰ ਨਹੀਂ ਛੱਡੀ। ਕੋਈ ਕੋਈ ਘਰ ਹੈਗੇ ਵਿੱਚੋਂ ਜਿਨ੍ਹਾਂ ਨੇ ਨਹੀਂ ਲੱਗੀ, ਪਰ ਬਈ ਕਈਆਂ ਨੇ ਤਾਂ ਨਾ ਸਾਫ਼ ਹੀ ਕਰਤਾ ਕੰਮ, ਜਮਾਂ ਕੋਲੇ ਖੜ੍ਹ ਕੇ ਲਾਈ ਅੱਗ। ਐਂ ਨਹੀਂ ਵੀ ਕੋਈ ਪਤਾ ਨਹੀਂ ਵੀ ਤੁਹਾਡੇ ਮੱਥੇ ਆ, ਤੁਸੀਂ ਬਹਿਣਾ, ਤੁਹਾਡੇ ਹੀ ਕੰਮ ਆਉਣੇ, ਉਹਨਾਂ ਨੇ ਪਤਾ ਨਹੀਂ ਕੀ 50 ਸਾਲਾਂ ਬਾਅਦ ਕਦੇ ਪੱਟਣੇ ਹੋਣਗੇ, ਫਿਰ ਲਾ ਦੇਣੇ ਆ। ਅਤੇ ਬਈ ਆਪਾਂ ਹੁਣ ਗਾਲਾਂ ਕੱਢਣ ਲੱਗ ਜਾਂਦੇ ਸਰਕਾਰ ਨੂੰ, ਉਹ 'ਚ ਯਾਰ ਹੁਣ ਸਰਕਾਰ ਦਾ ਕੀ ਕਸੂਰ ਹੈ, ਮੈਨੂੰ ਦੱਸੋ। ਤੁਸੀਂ ਵੇਖ ਲਿਓ ਫਰੀਦਕੋਟ ਕੀ ਕੋਟਕਪੂਰੇ ਤੋਂ ਸਾਰੇ ਹੀ ਮੰਨ ਲਓ ਜਦੋਂ ਆਪਾਂ ਜਾਂਦੇ ਹਾਂ ਇੱਧਰੋਂ, ਹਾਂ ਪਟਿਆਲੇ ਵਾਲੀ ਸਾਈਡ ਥੋੜ੍ਹੀ ਜਿਹੀ ਘੱਟ ਆ, ਆਹ ਸਾਈਡ ਤਾਂ ਬਾਹਲੀ ਜ਼ਿਆਦਾ ਅੰਮ੍ਰਿਤਸਰ ਨੂੰ ਜਦੋਂ ਜਾਂਦੇ ਹਾਂ ਇੱਧਰੋਂ ਆਪਣੇ ਬਠਿੰਡੇ ਵਾਲੀ ਸਾਈਡ ਤੋਂ ਜਾਂ ਫਾਜ਼ਿਲਕਾ ਵਾਲੀ ਸਾਈਡ ਤੋਂ, ਅਤੇ ਲਾਉਂਦੇ ਝੋਨੇ ਵਾਲੇ, ਕਿ ਬਾਗ ਵਾਲਾ ਜਾਂ ਨਰਮੇ ਵਾਲਾ ਇੰਨਾ ਨਹੀਂ ਲੋੜ ਹੁੰਦੀ, ਠੀਕ ਹੈ। ਅਤੇ ਚਲੋ ਉਹਨਾਂ ਦੀ ਤਾਂ ਮਜਬੂਰੀ ਆ, ਪਰ ਯਾਰ ਦਰਖਤ ਤਾਂ ਨਾ ਸਾੜੋ ਯਾਰ, ਉਹ ਤਾਂ ਨਹੀਂ ਮਜਬੂਰੀ ਆਪਣੀ, ਲਾ ਲਓ ਅੱਗ ਜੀ ਸਦਕੇ ਲਾ ਲਓ। ਅਤੇ ਇੱਕ ਹੋਰ ਹੈ, ਦਰਖਤ ਸਭ ਤੋਂ ਘੱਟ ਵੀ ਝੋਨੇ ਵਾਲਿਆਂ ਦੇ ਏਰੀਏ 'ਚ, ਕਿਉਂ ਕੰਪਿਊਟਰ ਕਿਰਾਏ ਨੇ ਰਹਿੰਦੀ ਖੁੰਦੀ ਕਸਰ ਕੱਢਤੀ, ਚਲੋ ਪਾਣੀ ਵੀ ਬਚਾਉਂਦਾ, ਪਰ ਜਿਹੜੀ ਕਸਰ ਉਹਨੇ ਕੱਢੀ ਦਰਖਤਾਂ ਵਾਲੀ, ਅਗਲਿਆਂ ਦਾ ਪਲਾਟ ਬਣਾ ਦਿਓ ਬਾਈ, ਦਰਖਤ ਤਾਂ ਇੱਕ ਹੀ ਨਹੀਂ ਛੱਡਿਆ ਕਿਤੇ ਜਾ ਕੇ। ਮੋਟਰ 'ਤੇ ਦੋ ਦਰਖਤ ਆਪਣੇ ਕਿੱਲੇ 40 ਹੈ ਅਤੇ ਆਪਣੇ ਦੀ ਕਿੱਲੇ 10 ਆ ਕਿਸੇ ਕੋਲੇ, ਅਤੇ ਜਾਂ ਸਫੈਦੇ, ਸਫੈਦੇ ਦਾ ਕੋਈ ਫਾਇਦਾ ਨਹੀਂ ਬਾਈ, ਠੀਕ ਹੈ। ਜੇ ਕਿਤੇ ਕੋਈ ਲੱਗਿਆ ਤਾਂ ਉਹ ਵੀ ਆਪਦੀ ਆਮਦਨ ਨੂੰ ਪੱਟ ਦੇਣਾ ਆਪਾਂ 2 ਸਾਲਾਂ ਬਾਅਦ। ਅਤੇ ਯਾਰ ਕੋਈ ਦਰਖਤ ਤਾਂ ਯਾਰ ਕਿੱਲੇ ਦਾ ਆਪਾਂ ਗਿਣ ਲੈਂਦੇ, ਸਾਡੇ ਕੋਲ ਇੰਨੇ ਇੰਨੇ ਦਰਖਤ, ਕਿੱਲੇ ਮਗਰ ਯਾਰ ਕੋਈ ਚਾਰ ਚਾਰ ਚੁੰਡਾਂ ਦੇ ਦਰਖਤ ਇੱਕ ਇੱਕ ਹੀ ਲਾ ਲਓ ਅਤੇ ਕਿੰਨੇ ਦਰਖਤ ਲੱਗ ਜਾਣੇ, 10 ਕਿੱਲੇ 10 ਮੰਨ ਲਓ ਕਿੰਨੀਆਂ ਚੁੰਡਾਂ ਹੋ ਗਈਆਂ, ਠੀਕ ਹੈ, 40 ਬਣ ਗਏ ਦਰਖਤ। ਅਤੇ ਕਿੱਲੇ ਜਿਹੜੇ ਜ਼ਿਆਦੇ ਉਹ ਤਾਂ ਬਈ ਵੱਡੇ, ਸਾਡੇ ਏਰੀਏ ਤਾਂ ਚਲੋ ਕਿੱਲੇ ਵੀ ਜ਼ਿਆਦੇ ਵਾਲੇ ਹੈਗੇ ਆ, ਅਤੇ ਪਰ ਯਾਰ ਫਿਰ ਵੀ ਮੈਂ ਨਾ ਜਿਹੜੇ ਕਿੱਲੇ 2 ਕਿੱਲੇ ਆ ਉਹਦੀ ਤਾਂ ਮੋਟਰ 'ਤੇ। ਹਾਂ ਬਾਈ, ਜਿਹਦੇ ਕੋਲ ਸਗੋਂ ਦੀ ਪੈਲੀ ਘੱਟ ਆ, ਉਹਨੇ ਸਗੋਂ ਦੀ ਬਹਿਣਾ ਹੁੰਦਾ ਕਰਨਾ, ਉਹ ਸਗੋਂ ਦੀ ਦਰਖਤ ਲਾਉਂਦਾ, ਉਹਦੇ ਹੋਊਗੀ ਸਗੋਂ 2, 4, 5 ਕਿੱਲਿਆਂ ਵਾਲਾ ਵੀਰ ਜਿਹੜਾ, ਉਹਨਾਂ ਦੇ ਦਰਖਤ ਪੱਕਾ ਹੁੰਦੇ ਕਿ ਉਹਨੇ ਸਾਰਾ ਦਿਨ ਖੇਤ ਰਹਿਣਾ, ਆਪ ਹੱਥੀਂ ਕੰਮ ਕਰਨਾ ਹੁੰਦਾ, ਉਹਦੇ ਦਰਖਤ ਤੁਸੀਂ ਵੇਖ ਲਓ ਕਦੇ ਹੋਣਗੇ। ਪਰ ਯਾਰ ਸਾਰੇ ਹੀ ਲਾਓ, ਮੈਂ ਤਾਂ ਨਾ ਪਤਾ ਨਹੀਂ ਕਿਉਂ ਇਹ 'ਚ ਤਾਂ ਯਾਰ ਕਿਸੇ ਦਾ ਨੁਕਸਾਨ, ਫਾਇਦਾ ਤਾਂ ਕਿਸੇ ਦਾ ਹੀ ਨਹੀਂ। ਜੇ ਆਪਾਂ ਕਹਿੰਦੇ ਕਈ ਵਾਰ ਆਪਾਂ ਨੂੰ ਇਹ ਹੁੰਦਾ ਯਾਰ ਇਹ ਤਾਂ ਫਾਇਦਾ ਸਰਕਾਰ ਦਾ ਜਾਂ ਫਲਾਨਾ ਫਾਇਦਾ ਲੈ ਜੂ ਜਾਂ ਉਹਦਾ ਆਪਾਂ ਨੁਕਸਾਨ ਕਰੀਏ, ਇਹਦਾ ਫਾਇਦਾ ਵੀ ਆਪਣਾ ਅਤੇ ਮੰਨ ਲਓ ਨੁਕਸਾਨ ਤਾਂ ਚਲੋ ਕੋਈ ਹੈ ਹੀ ਨਹੀਂ ਗਾ। ਮੰਨ ਲਓ ਦਰਖਤ ਹੋਣਾ, ਜੇ ਪੱਟੋਗੇ ਘਰੇ ਤਾਂ ਵੀ ਪੈਸੇ ਤੁਹਾਨੂੰ ਆਉਣੇ ਅਤੇ ਛਾਂ ਵੀ ਤੁਹਾਨੂੰ ਮਿਲਣੀ ਹੈ। ਅਤੇ ਨਹੀਂ ਤਾਂ ਬਈ ਆ ਵੇਖ ਲਓ 45, 46 ਆ, 10 ਦਿਨ ਹੋ ਗਏ, 40, 44, 45, 46 ਤਾਈਂ ਟੈਂਪਰੇਚਰ ਹੈਗਾ। ਅਤੇ ਹੁਣ ਬਾਗਾਂ ਵਾਲੇ ਏਰੀਆ ਇੰਨਾ ਦਰਖਤਾਂ ਨਾਲ ਫਰਕ ਪਿਆ, ਸਾਡੇ 2 ਡਿਗਰੀ ਦਾ ਆਰਾਮ ਨਾਲ ਫਰਕ ਹੈਗਾ। ਅਤੇ ਸਾਡੇ ਘਰੇ ਤਾਂ ਇੱਦੋਂ ਵੀ ਜ਼ਿਆਦਾ ਮੰਨ ਲਓ ਤੁਹਾਨੂੰ ਦਰਖਤ ਨਹੀਂ ਤਾਂ ਅਗਲਾ ਦਾ ਆਪ ਕੁਛ ਲਾਇਆ ਕਿ ਨਹੀਂ ਲਾਇਆ ਵਿਖਾਈਏ ਨਾ ਤੁਹਾਨੂੰ, ਲਾਸਟ 'ਤੇ ਮੈਂ ਫੋਟੋ ਵੀ ਲਾ ਦੂੰਗਾ ਆਪਦੇ ਘਰ ਦੀ। ਅਤੇ ਸ਼ੁਰੂ ਤੋਂ ਹੀ ਆਪਾਂ ਲਾਉਣੇ ਆ ਬਈ। ਆ ਮੈਨੂੰ ਤਾਂ ਕੋਈ ਕਹਿ ਦੇਣਾ ਜਾਮਣ ਦੇ ਟੱਕ ਲਾਉਣੇ ਸੀਗੇ ਇਸ ਵਾਰੀ, ਅਤੇ ਮੈਥੋਂ ਤਾਂ ਉਹ ਵੀ ਨਹੀਂ ਲੱਗੇ। ਮੈਂ ਕਿਹਾ ਨਹੀਂ ਯਾਰ ਆਪਾਂ ਨਹੀਂ ਲਾਉਣੇਗੇ। ਅਤੇ ਆਪਦਾ ਜੀਅ ਨਹੀਂ ਦਰਖਤ ਦੇ ਕੁਹਾੜੀ ਮਾਰਨ ਨੂੰ ਜੀਅ ਨਹੀਂ ਕਰਦਾ। ਮੰਨ ਲਓ ਚਲੋ ਪਿਆਰ ਹੁੰਦਾ ਆਪਣਾ ਤਾਂ ਬਹੁਤ ਜ਼ਿਆਦਾ ਆ ਬਈ, ਨਾ ਡਾਹਣੀ ਤੋੜਨ ਨੂੰ ਕੋਈ ਜਮਾਂ ਹੀ ਸੁੱਕ ਜੇ ਕੋਈ ਚਲੋ ਜਵਾਬ ਹੀ ਦੇ ਜੇ, ਉਹ ਤਾਂ ਜ਼ਰੂਰ ਪੱਟ ਦੇਈਏ, ਨਹੀਂ ਤਾਂ ਆਪਾਂ ਲਾਏ ਬਈ। ਹੁਣ ਮੈਂ ਪਿਛਲੇ ਪਾਸੇ ਬਾਗ ਆ, ਜਮਾਂ ਘਰ ਦੇ ਨੇੜੇ ਤਾਂ ਹੀ ਬੂਟੇ ਲੱਗ ਗਏ। ਹੁਣ ਜਗ੍ਹਾ ਦੀ ਲੋੜ ਸੀ, ਅਸੀਂ ਜਗ੍ਹਾ ਔਖੇ ਸੌਖੇ ਸਾਰੀ ਜਾਂਦੇ ਹਾਂ, ਪਰ ਦਰਖਤ ਨਹੀਂ ਪੱਟੇ। ਮੰਨ ਲਓ ਨਹੀਂ ਤਾਂ ਬਾਗ ਦੇ ਬੂਟੇ ਸਾਡੇ ਹੁਣ 4-5 ਹਜ਼ਾਰ ਬੂਟਾ ਹੈ ਕਿੰਨੂ ਮਾਲਟੇ ਦਾ, ਅਤੇ ਇੱਕ 10 ਬੂਟੇ ਪੱਟ ਲੈਂਦੇ ਕਿੱਡੀ ਗੱਲ ਸੀ, ਪਰ ਨਹੀਂ ਪੱਟੇ, ਜੀਅ ਨਹੀਂ ਕਰਦਾ, ਮੰਨ ਲਓ ਹੱਥੀਂ ਪਾਲ ਕੇ ਨਹੀਂ ਪੱਟਣ ਨੂੰ ਜੀਅ ਕਰਦਾ। ਅਤੇ ਅੱਗ ਤਾਂ ਯਾਰ ਪਤਾ ਨਹੀਂ ਦਰਖਤਾਂ ਨੂੰ ਕਿਵੇਂ ਲੋਕ ਲਾ ਲੈਂਦੇ ਯਾਰ, ਕੋਲੇ ਖੜ੍ਹ ਕੇ ਲਵਾ ਦਿੰਦੇ ਆ ਤੁਸੀਂ ਯਾਰ। ਆਪਦੇ ਖੇਤ ਸਰਕਾਰੀ ਥਾਂ ਭਲਾ ਤੁਹਾਡਾ ਹੀ ਯਾਰ, ਜਗ੍ਹਾ ਤਾਂ ਤੁਹਾਡੇ ਕੋਲ ਹੀ ਆ ਉਹ। ਅਤੇ ਆਹ ਯਾਰ ਦਰਖਤ ਲਾਓ ਬਾਈ, ਜ਼ਰੂਰ ਲਾਓ, ਆਪਣਾ ਹੀ ਫਾਇਦਾ ਇਹ 'ਚ, ਕਿਸੇ ਦਾ ਕੋਈ ਨਹੀਂ, ਨਹੀਂ ਤਾਂ ਬੁਰਾ ਹਾਲ ਹੋਈ ਜਾਂਦਾ। ਤੁਸੀਂ ਲਾ ਲਓ ਹਿਸਾਬ, ਏਸੀ ਊਸੀ ਨਹੀਂ ਚੱਲਣੇ ਗੇ, ਇਹ ਕਾਰਾਂ ਦੇ ਏਸੀ ਦੁਪਹਿਰੇ ਬਾਜ਼ਾਰ ਲੈ ਜਾਓ ਤੁਸੀਂ, ਕੱਟ ਕਰ ਜੂਗਾ 40 41 ਤੋਂ ਜਾ ਕੇ, ਬਸ ਨਹੀਂ ਕੰਮ ਕਰਦੇ। ਅਤੇ ਕਰਨੇ ਘਰਾਂ ਵਾਲੇ ਵੀ ਨਹੀਂ ਜੇ ਆਹੀ ਹਾਲ ਰਿਹਾ ਤਾਂ। ਇਹ 'ਚ ਯਾਰ ਆਪਣਾ ਹੀ ਫਾਇਦਾ, ਲਾ ਲਓ ਵੀਰ ਬਣ ਕੇ। ਅਤੇ ਇੱਕ ਗੱਲ ਹੋਰ ਕਰਨੀ ਤੁਹਾਡੇ ਨਾਲ, ਜਿਹੜਾ ਆਪਾਂ ਘਰਾਂ 'ਚ ਮੰਨ ਲਓ ਆਹ ਟਾਈਲਾਂ ਲਾਉਣੇ ਆ, ਆਹ ਦੂਜੀਆਂ, ਸਿਰਫ ਇਹ ਵਿਖਾਵੇ ਪਿੱਛੇ ਹੈ, ਨਹੀਂ ਤਾਂ ਘਰ ਹੁੰਦਾ ਆਪਣੀ ਸਹੂਲਤ ਵਾਸਤੇ, ਆਪਣੀ ਆਪ ਦੀ ਲੋੜ ਵਾਸਤੇ, ਵੀ ਆਪਾਂ ਨੂੰ ਲੋੜ ਹੈ ਵੀ ਇਹੋ ਜਿਹਾ ਘਰ ਆਪਾਂ ਨੂੰ ਚਾਹੀਦਾ। ਅਤੇ ਲੋਕ ਆਪਾਂ ਸਿਰਫ ਆਪਣੇ ਕੀ ਆਪਾਂ ਵਿਖਾਵੇ ਵਾਸਤੇ ਘਰ ਬਣਾਉਣ ਲੱਗ ਗਏ, ਵੀ ਵਿਖਾਉਣਾ ਹੈ, ਮੰਨ ਲਓ ਆਪਾਂ ਵਰਤੋਂ 'ਚ ਆਵੇ ਨਾ ਆਵੇ। ਹੁਣ ਕੱਲ੍ਹ ਹੀ ਆਪਣੇ ਪਿੰਡੋਂ ਆ ਭਰਾ ਹੀ ਆਪਣੇ ਯਾਰ ਬੇਲੀ, ਉਹਨਾਂ ਦੀ ਮਾਤਾ ਦੀ ਮੰਨ ਲਓ ਮੋਢਾ ਕਰੈਕ ਹੋ ਗਿਆ, ਅਤੇ ਉਹ ਇਸੇ ਕਰਕੇ ਹੀ ਹੋਇਆ, ਮੰਨ ਲਓ ਟਾਈਲਾਂ ਸੀਗੀਆਂ ਦੂਜੀਆਂ ਲੱਗੀਆਂ, ਅਤੇ ਉਹਨਾਂ ਨੂੰ ਵਿਚਾਰੀ ਨੂੰ ਕੀ ਫਾਇਦਾ, ਹੁਣ ਸਾਰੀ ਉਮਰ ਦਾ ਉਹਦਾ ਤਾਂ ਔਖਾ ਹੋ ਗਿਆ ਕੰਮ, ਉਹਨੇ ਕਿਹਨੂੰ ਵਿਖਾਉਣਾ ਜਾਂ ਕਰਨਾ। ਇਹ ਆਪਾਂ ਇਕੱਲੇ ਨਹੀਂ, ਵੱਡੇ ਤੋਂ ਵੱਡੇ ਵੀ, ਬਾਦਲ ਸਾਹਿਬ ਦੇ ਵੀ ਐਂ ਚੂਕਣਾ ਟੁੱਟਿਆ ਸੀਗਾ ਉਹਦੇ 'ਚ, ਮੰਨ ਲਓ ਬਾਥਰੂਮ 'ਚ ਹੀ। ਇਹ ਆਪਾਂ ਇਕੱਲੇ ਨਹੀਂ ਕਿ ਸਾਰਿਆਂ ਦੇ ਹੀ ਇਹ ਹਾਲ ਹੈ। ਅਤੇ ਬਈ ਹੁਣ ਸਾਡੇ ਹੈ ਬਾਥਰੂਮ 'ਚ ਅਸੀਂ ਸਿੰਪਲ ਪੱਠੇ ਵਾਲੀਆਂ ਇੱਟਾਂ ਲਾਈਆਂ, ਟਾਈਲਾਂ ਉਹਨਾਂ ਨੂੰ ਰਗੜਤੀਆਂ, ਬਸ ਸੋਹਣੀਆਂ ਲੱਗਦੀਆਂ, ਵਾਈਟ ਸੀਮੈਂਟ ਭਰਤਾ। ਬਾਹਰ ਵੀ ਸਾਡੇ ਇੱਕ ਵੀ ਟਾਇਲ ਨਹੀਂ ਕੋਈ ਤਿਲਕਣ ਲਈ ਲੱਗੀ ਘਰੇ ਆਪਣੇ, ਸਾਰੇ ਹੀ ਆਏ ਆ। ਜਦੋਂ ਕਹੋਗੇ ਮੈਂ ਫੋਟੋ ਵੀ ਉਹਦੇ ਵੀ ਪਾ ਦੂੰਗਾ ਵਿੱਚ। ਅਤੇ ਕੋਈ ਆਪਾਂ ਲਾਈ ਨਹੀਂ, ਨਾਲੇ ਆਪਾਂ ਇਹ ਨਹੀਂ ਗਾ ਵੀ ਲਾ ਹੀ ਲੈਂਦੇ, ਲਾਉਣ ਨੂੰ ਕੀ ਸੀਗਾ ਉਲਟਾ ਵੀ ਚਲੋ ਕੀ ਕਿੱਡਾ ਕੁ ਔਖਾ ਕੰਮ ਆ, ਕੋਈ 10-20 ਹਜ਼ਾਰ ਦਾ ਕੰਮ ਹੀ ਹੁੰਦਾ ਕਮਰੇ 'ਚ। ਅਤੇ ਪਰ ਨਹੀਂ ਬਈ ਫਾਇਦਾ, ਆਪਦੀਆਂ ਲੱਤਾਂ ਤੁੜਾਉਣੀਆਂ ਨਾਲੇ ਪੈਸੇ ਲਾਉਣੇ, ਵਿਖਾਉਣਾ ਯਾਰ ਘਰ ਤੁਹਾਡੀ ਆਪਦੀ ਸਹੂਲਤ ਵਾਸਤੇ ਹੁੰਦਾ, ਇਹ ਵਿਖਾਉਣ ਵਾਸਤੇ ਯਾਰ ਆਪਾਂ ਵਿਖਾਉਣ ਲੱਗ ਗਏ ਉਹਨੂੰ, ਅਤੇ ਮੈਂ ਨਾ ਫਿਰ ਹਰੇਕ ਘਰੇ ਨੁਕਸਾਨ ਹੋਇਆ। ਹੁਣ ਡਾਕਟਰ ਸੀਗਾ ਆਪਣੇ, ਕੱਲ੍ਹ ਉਹ ਬਾਈ ਲੈ ਕੇ ਗਿਆ ਡਾਕਟਰ ਕੋਲੇ, ਡਾਕਟਰ ਨੇ ਦੱਸਿਆ, ਡਾਕਟਰ ਕਹਿੰਦਾ ਬਈ ਮੇਰੇ ਕੋਲੇ ਬਾਥਰੂਮ 'ਚ ਡਿੱਗੇ ਅਤੇ ਘਰੇ ਟਾਈਲਾਂ 'ਤੇ ਡਿੱਗੇ ਆਈ ਆਉਂਦੇ ਆ, ਕੋਈ ਚੂਕਣਾ ਟੁੱਟ ਗਿਆ, ਕਿਸੇ ਦੀ ਬਾਂਹ ਟੁੱਟ ਗਈ ਕਿਵੇਂ, ਸਾਰੇ ਇਹੀ ਇਸੇ ਮੰਨ ਲਓ ਤਕਲੀਫ ਵਾਲੇ ਆਉਂਦੇ ਆ। ਅਤੇ ਸਾਰਿਆਂ ਨੇ ਵੇਖੋ ਵੇਖ ਬਈ ਟਾਈਲਾਂ ਆਪਣੇ ਯਾਰ ਪਿੰਡਾਂ 'ਚ ਜਮਾਂ ਹੀ ਨਹੀਂ ਸੂਟ ਕਰਦੀਆਂ ਜਿਹੜੀਆਂ ਆਹ ਟਾਈਲਾਂ ਜਿਹੀਆਂ ਆਈਆਂ, ਠੀਕ ਹੈ। ਇਹ ਤਾਂ ਚਲੋ ਸ਼ਹਿਰਾਂ ਸ਼ੁਹਰਾਂ ਦਾ ਫਿਰ ਵੀ ਹੈਗਾ, ਆਪਣੇ ਤਾਂ ਸਾਰਿਆਂ ਪਾਣੀ ਡੁੱਲੀ ਜਾਣਾ ਕਰਨਾ, ਅਤੇ ਨਾਲੇ ਨਾ ਵੀ ਯਾਰ ਬਾਥਰੂਮ 'ਚ ਤਾਂ ਯਾਰ ਜਮਾਂ ਹੀ ਨਹੀਂ ਬਣਦਾ ਹੀ ਨਹੀਂ, ਕੋਈ ਸਿਸਟਮ ਹੀ ਨਹੀਂ ਬਣਦਾ ਬਾਥਰੂਮ 'ਚ ਲਾਉਣ ਦਾ ਤਾਂ ਯਾਰ। ਉੱਥੇ ਤਾਂ ਪਾਣੀ ਹੈ, ਨਹਾਉਣਾ ਤੁਸੀਂ ਸਾਬਣ ਹੈ, ਤੇਲ ਹੈ, ਹੈ ਨਾ, ਉਹ ਤਾਂ ਜਮਾਂ ਹੀ ਕੰਮ ਉਹ 'ਤੇ ਹੈ ਹੀ ਨਹੀਂ ਕੋਈ ਬੱਚਤ ਵਾਲੀ ਗੱਲ। ਮੈਂ ਤਾਂ ਉਹ ਰੱਬ ਹੈ, ਚਲੋ ਕਈ ਦਿਨ ਬਚ ਕੋਈ 4 ਦਿਨ ਟੱਪ ਜਾਣ ਟੱਪਣ, ਨਹੀਂ ਤਾਂ ਡਿੱਗਣਾ ਤਾਂ ਉੱਥੇ ਤਾਂ ਪੱਕਾ ਹੀ ਡਿੱਗਣਾ ਹੀ ਡਿੱਗਣਾ। ਹੁਣ ਇੱਟਾਂ ਵਾਲੀ ਫਰਸ਼ ਹੈ, ਉੱਥੇ ਵੀ ਸਾਬਣ ਨਾਲ ਤਿਲਕਣ ਬਣ ਜਾਂਦੀ ਹੈ, ਅਤੇ ਉਹ ਤਾਂ ਯਾਰ ਹੈ ਹੀ ਪਹਿਲਾਂ ਹੀ ਉਹੋ ਜਿਹਾ, ਉਹ ਤਾਂ ਪਹਿਲਾਂ ਹੀ ਮੰਨ ਲਓ ਹੈ ਨਾ ਪਾਣੀ ਵਾਂਗੂ ਤਾਂ ਤਰਦਾ ਉੱਤੇ ਬੰਦਾ, ਅਤੇ ਉਹ ਤਾਂ ਯਾਰ ਖਤਰੇ ਵਾਲਾ ਕੰਮ ਸ਼ੁਰੂ ਤੋਂ ਹੀ ਆਪਾਂ ਆਪ ਹੀ ਸਹੇੜਿਆ। ਬਾਥਰੂਮ ਤਾਂ ਯਾਰ ਨਾ ਲਾਓ, ਚਲੋ ਬਾਕੀ ਤਾਂ ਲਾ ਲਓ, ਬਾਥਰੂਮ ਤਾਂ ਯਾਰ ਸਿੰਪਲ ਰੱਖ ਲਓ, ਕਿੱਡੀ ਗੱਲ ਕੀ ਹੋ ਜਾਊਗਾ ਉਹਦੇ ਨਾਲ। ਤੁਹਾਡੇ ਕੋਲ 4 ਰੁਪਈਏ ਆਪਣੇ ਉਹ ਜੇਬ 'ਚ ਆਪੇ ਹੀ ਪਤਾ ਲੱਗ ਜੂ ਅਗਲੇ ਨੂੰ ਵੀ ਇਹ ਠੀਕ ਆ, ਸਰਦਾ ਵਰਦਾ ਕਿ ਨਹੀਂ ਸਰਦਾ, ਹੈ ਨਾ। ਉਹਦੇ ਨਾਲ ਕੋਈ ਬਾਹਲਾ ਬਾਹਲਾ ਕੋਈ ਕੁਛ ਨਹੀਂ ਹੋਣਾ, ਸਭ ਪਤਾ ਹੀ ਹੁੰਦਾ ਆਪਾਂ ਨੂੰ, ਪਿੰਡਾਂ 'ਚ ਇੱਕ ਦੂਜੇ ਦਾ ਪਤਾ ਹੀ ਹੁੰਦਾ, ਰਿਸ਼ਤੇਦਾਰਾਂ ਨੂੰ ਵੀ ਮੋਟਾ ਮੋਟਾ ਪਤਾ ਹੀ ਹੁੰਦਾ ਨਾ, ਕਿਹਨੂੰ ਵਿਖਾਉਣਾ ਹੁੰਦਾ।
ਤੇ ਨਾ ਵੀਰ ਬਣ ਕੇ ਇਹਨੂੰ ਥੋੜ੍ਹਾ ਜਿਹਾ ਕਰੋ ਇਹ 'ਤੇ। ਇੱਕ ਦਰਖਤਾਂ ਵਾਲਾ ਤਾਂ ਯਾਰ ਜ਼ਰੂਰ ਕਰੋ। ਹੁਣ ਚੀਕਾਂ ਨਿਕਲੀਆਂ ਪਈਆਂ ਸਾਰਿਆਂ ਦੀਆਂ, ਹੁਣ ਗਰਮੀ ਗਰਮੀ, ਦਰਖਤ ਨਹੀਂ ਕੋਈ ਲਾਉਂਦਾ। ਐਂ ਪਲਾਟ ਪਏ ਆ ਭੈਣ, ਉਹ ਕਿਲੋ ਕਿਲੋਮੀਟਰ ਤਾਈਂ ਦਿਸਦਾ ਵੀ ਸਿੱਧਾ 2-2 ਕਿਲੋਮੀਟਰ ਤਾਈਂ। ਤੇ ਯਾਰ ਕਿੱਡੀ ਮੈਂ ਤਾਂ ਕੋਈ ਸਮਝ ਨਹੀਂ ਆਉਂਦੀ ਯਾਰ, ਦਰਖਤ ਲਾ ਲਓਗੇ। ਹੁਣ ਸਰਕਾਰ ਨੇ ਜੰਗਲ ਲਾਤੇ, ਚਲੋ ਬਹੁਤ ਵਧੀਆ, ਚਲੋ ਜਿੰਨੇ ਕੁ ਲਾਏ ਚੰਗੀ ਗੱਲ ਹੈ, ਪਰ ਹੁਣ ਕਿੱਲਾ ਕਿੱਲਾ ਜੰਗਲ ਲਾਤਾ, ਉਹਦੇ ਵਿੱਚ ਹੀ ਨਹੀਂ ਵੜਿਆ ਜਾਂਦਾ ਕੋਈ, ਛਾਵੇਂ ਤੋਂ ਉਹ 'ਚ ਬਹਿ ਨਹੀਂ ਸਕਦਾ, ਆਸੇ ਪਾਸੇ ਤਾਰ ਲਾਤੀ, ਵਿੱਚ ਉਹਦੇ ਵੜਿਆ ਨਹੀਂ ਜਾਂਦਾ, ਡਰਦਾ ਹੀ ਨਹੀਂ ਵੜਦਾ ਬੰਦਾ ਵਿੱਚ ਉਹਦੇ। ਹਾਂ, ਉਹਨਾਂ ਕਿ ਚਲੋ ਵੀ ਠੀਕ ਆ, ਹਰਿਆਲੀ ਹੈਗੀ ਜ਼ਰੂਰ, ਕੋਈ ਮਾੜਾ ਕੰਮ ਨਹੀਂ ਗਾ, ਚੰਗੀ ਗੱਲ। ਤੇ ਜੇ ਉਹੀ ਵੰਡ ਕੇ ਲਾਏ ਹੋਣ ਜ਼ਿਮੀਂਦਾਰਾਂ ਨੇ ਆਪਦੇ ਕਿੱਲੇ 'ਚ ਚਾਰ ਚਾਰ ਚੁੰਡਾਂ 'ਤੇ, ਤੇ ਉਹਦਾ ਨਾਲੇ ਤਾਂ ਉਲਟਾ ਜ਼ਿਆਦਾ ਖਲਾਰਾ ਵੀ ਵਧੂਗਾ ਤੇ ਛਾਵੇਂ ਵੀ ਬਹਿ ਜੂ ਬੰਦਾ। ਉਹ ਤਾਂ ਚਲੋ ਠੀਕ ਆ ਲਾਤੇ, ਪਰ ਉਹ ਥਾਂ ਰੋਕਤਾ, ਚਲੋ ਠੀਕ ਹੈ, ਹਰਿਆਲੀ ਤਾਂ ਹੈਗੀ ਆ ਉਹ, ਪਰ ਉਹ ਕੰਮ ਤਾਂ ਨਹੀਂ ਨਾ ਮੰਨ ਲਓ ਉਹਦਾ ਵਿੱਚ ਆ ਜਾਂਦੇ ਨੇ ਬੰਦਾ ਵਿੱਚ ਵੜ ਕੇ ਬਹਿ ਜੂ ਜਾਂ ਕੀ, ਆਹੀ ਗੱਲਾਂ ਸਿਰ ਤੋਂ। ਪਰ ਵੀਰ ਬਣ ਕੇ ਦਰਖਤ ਜ਼ਰੂਰ ਲਾਓ ਜਿਵੇਂ ਮਰਜ਼ੀ ਆਪਦਾ, ਹੈ ਨਾ। ਤੇ ਇੱਕ ਆ ਥੋੜ੍ਹਾ ਟਾਈਲਾਂ ਟੂਲਾਂ ਵਾਲਾ ਯਾਰ, ਬਜ਼ੁਰਗ ਸਾਰਿਆਂ ਦੇ ਘਰਾਂ 'ਚ ਹੁੰਦੇ ਆ, ਮੁੜ ਕੇ ਸੱਟ ਫੇਟ ਵੱਜ ਜਾਂਦੀ ਹੈ, ਮੁੜ ਕੇ ਸਾਰੀ ਉਮਰ ਦਾ ਕੰਮ ਔਖਾ ਹੋ ਜਾਂਦਾ, ਹੈ ਨਾ। ਤੇ ਇਹ 'ਤੇ ਥੋੜ੍ਹਾ ਜਿਹਾ ਦਿਓ ਧਿਆਨ। ਹੋਰ ਬਈ ਜੇ ਕਿਸੇ ਨੂੰ ਮੰਨ ਲਓ ਮੈਂ ਕੋਈ ਗੱਲ ਚੰਗੀ ਨਹੀਂ ਲੱਗੀ ਜਾਂ ਮਾੜੀ ਲੱਗੀ, ਕਮੈਂਟਾਂ 'ਚ ਗਾਲਾਂ ਗੁਲਾਂ ਕੱਢੋ, ਮੈਂ ਨੰਬਰ ਪਾ ਦੂੰਗਾ ਉੱਤੇ, ਮੈਨੂੰ ਸਿੱਧਾ ਫੋਨ ਹੀ ਲਾ ਲਿਓ, ਮੇਰੇ ਨਾਲ ਗੱਲ ਕਰ ਲਿਓ। ਜੇ ਕੋਈ ਮੰਨ ਲਓ ਉਹੋ ਜਿਹੀ ਗੱਲ ਹੋਵੇ ਤਾਂ ਆਪਾਂ ਕੋਈ ਗਲਤ ਗੱਲ ਕੀਤੀ ਨਹੀਂ, ਇਹ 'ਚ ਗੁੱਸੇ ਵਾਲੀ ਕੋਈ ਗੱਲ ਨਹੀਂ, ਹੈ ਨਾ। ਜੇ ਘੱਟ ਨਹੀਂ ਤਾਂ ਮੈਨੂੰ ਫੋਨ ਲਾਇਓ ਵੀ ਮੈਂ ਤਾਂ ਕਹਿਣਾ ਫਿਰ ਆਪਾਂ ਫੋਨ 'ਤੇ ਗੱਲ ਕਰ ਲਾਂਗੇ, ਹੈ ਨਾ। ਵੀ ਚਲੋ ਐਵੇਂ ਗਾਲਾਂ ਕੱਢਣ ਦਾ ਕੋਈ ਫਾਇਦਾ ਨਹੀਂ ਹੈ। ਬਾਕੀ ਤੁਹਾਨੂੰ ਮੈਂ ਵਿਖਾ ਵੀ ਦਿੰਦਾ ਆਪਣੇ ਕਿਹੋ ਜਿਹੇ ਹੈ ਵੀ ਕਿ ਨਹੀਂ, ਅਗਲਾ ਦਾ ਐਵੇਂ ਮਾਰੀ ਜਾਂਦਾ ਵੀ ਫੋਟੋ ਤਾਂ ਚੱਲ ਅਗਲਾ ਕਿਤੋਂ ਹੀ ਪਾ ਦਈਏ ਆਪਾਂ ਚੱਕ ਕੇ। ਹਾਂ, ਇਹ ਨਹੀਂ, ਇੱਕ ਤਾਂ ਹੁੰਦਾ ਨਾ ਬਾਗ ਵੀ ਚਲੋ ਬਾਗ ਹੀ ਹੈ ਤਾਂ ਯਾਰ ਵੀ ਬਾਗ ਵਾਲੇ ਗਿਣੀ ਜਾਂਦਾ, ਬਾਗ ਵਾਲੇ ਨਹੀਂ, ਆਪਣੇ ਤਾਂ ਵੀ ਘਰੇ ਵੀ ਫੁੱਲ ਆ। ਚਲੋ ਕੋਈ ਇਹ ਤਾਂ ਹੁਣ ਇਹਦਾ ਹੁਣ ਇਹ ਲਾਏ ਆ, ਤੁਹਾਨੂੰ ਤਾਂ ਇਹਦਾ ਕੋਈ ਫਾਇਦਾ ਨਹੀਂ ਗਾ, ਵੀ ਮੈਨੂੰ ਹੀ ਫਾਇਦਾ, ਹੈ ਨਾ। ਵੀ ਜੇ ਆਪਾਂ ਕਹੀਏ ਯਾਰ ਤੂੰ, ਹੈ ਨਾ, ਵੀ ਆਪਣਾ ਇਹ ਮੈਨੂੰ ਫਾਇਦਾ ਇਹਦਾ ਲਾਇਆਂ ਦਾ, ਤੁਹਾਡਾ ਕੋਈ ਤੁਹਾਨੂੰ ਇਹਦਾ ਆਸਰਾ ਨਹੀਂ ਗਾ। ਆ ਤਾਂ ਹੀ ਤਾਂ ਨਾ ਵੀ ਆਪਾਂ ਨੂੰ ਇਹਦਾ ਮੈਨੂੰ ਹੀ ਫਾਇਦਾ। ਤੇ ਨਾਲੇ ਮੈਂ ਅਗਲਾ ਸੋਭਾ ਆ ਯਾਰ, ਸੋਹਣੀ ਲੱਗਦੀ ਚੀਜ਼, ਹੈ ਨਾ। ਹੋਰ ਹੁਣ ਸਾਡੇ ਰਾਹ ਨਾਲ ਜਾਮਣਾਂ ਲੱਗੀਆਂ ਸਾਰੇ ਖੇਤ ਦੇ ਚਾਰ ਚੁਫੇਰੇ, ਅੰਗੂਰਾਂ ਦੀਆਂ ਵੱਲਾਂ ਵੁੱਲਾਂ ਚੜ੍ਹੀਆਂ ਇੱਧਰੋਂ, ਠੀਕ ਹੈ। ਤਾਂ ਕਰਕੇ ਨਾ ਵੀ ਇਹਦਾ ਹੁਣ ਮੈਨੂੰ ਫਾਇਦਾ ਤੇ ਨਾਲੇ ਅਗਲਾ ਵੇਖ ਲਓ ਜਾਮਣ ਹੁਣ ਸਾਡੇ ਲੱਗੇ ਆ, ਪਰ ਆਪਾਂ ਟੱਕ ਨਹੀਂ ਲਾਏ ਥੱਲੇ ਸਿਰਫ ਵੀ ਯਾਰ ਕਾਹਨੂੰ ਯਾਰ ਐਵੇਂ, ਹੈ ਨਾ, ਜੀਅ ਨਹੀਂ ਕਰਦਾ ਯਾਰ ਮਾਰਨ ਨੂੰ ਐਵੇਂ। ਆਹ ਗੱਲ ਹੈ ਵੇਖੋ।